ਮੁਰਦਾਬਾਦ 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 ਪੁਰੀ ਦੇ ਨਸ਼ੇਦੰਨਾ ਮੁੱਖ ਮੰਤਰੀ ਮੁਰਦਾਬਾਦ ਮੁਰਦਾਬਾਦ ਪੁਰੀ ਦੇ ਨਾਮ ਬਾਰੇ ਮੇਨੂ ਰੱਬ ਕਹਿੰਦੇ ਹੋ ਰੱਬ ਕਹਿੰਦੇ ਆ ਰੱਬ ਕਹਿੰਦੇ ਆ ਘਰ ਦੀ ਚੱਕਾ ਵਰਕਾ ਹੋਇਆ ਉਹ ਕੋਈ ਨਸ਼ਈਆਂ ਨੇ ਨਹੀਂ ਕੀਤਾ ਸੀ ਇੱਕ ਆਸ਼ਰਮ ਦਾ ਦਰਵਾਜ਼ਾ ਖੜਕਾਉਣਿਆ ਅੱਜ ਇਹ ਹੈ ਵੀ ਜਿਹੜੇ ਪੰਜਾਬ ਦੇ ਅੰਦਰ ਲੁੱਟਖੋਹਾਂ ਹੋ ਰਹੀਆਂ ਨੇ ਚੋਰੀ ਚੱਕੇ ਹੋ ਰਹੇ ਨੇ ਜਾਨ ਮਾਲ ਕੋਈ ਸੁਰੱਖਿਤ ਨਹੀਂ ਹੈ ਵਪਾਰੀ ਦੀ ਉਸ ਦੇ ਮੱਦੇ ਨਜ਼ਰ ਅੱਜ ਦਾ ਇਹ ਰੋਸ ਪ੍ਰਦਰਸ਼ਨ ਸ਼ਹਿਰ ਦੇ ਵਕ ਵਕ ਬਜ਼ਾਰਾਂ ਵਿੱਚ ਦੀ ਹੁੰਦਾ ਹੋਇਆ ਥਾਣੇ ਸਿਟੀ ਦੇ ਸਾਹਮਣੇ ਪਹੁੰਚੇ ਅੱਜ ਦੀ ਮੈਂ ਦੱਸਾਂ ਗੱਲ ਇਹ ਸ਼ਨੀਵਾਰ ਰਾਤ 9 ਵਜੇ ਦੇ ਆਸ-ਪਾਸ ਇੱਕ ਕਰਿਆਨਾ ਸਾਡਾ ਦੁਕਾਨਦਾਰ ਹੈ ਭਾਈ ਉਹਦੇ ਭਾਈ ਦੇ ਉੱਤੇ ਉਹਦੇ ਭਤੀਜੇ ਦੇ ਉੱਤੇ ਜੋ ਦੁਕਾਨ ਨੂੰ ਉਹ ਵਧਾ ਕੇ ਜਾ ਰਹੇ ਸੀ ਆਪਣੇ ਘਰ ਲਈ ਤਾਂ ਉਸ ਉੱਤੇ ਇੱਕ ਹਮਲਾ ਹੋਇਆ ਹਮਲਾ ਹੋਣ ਦੇ ਨਾਲ ਹੀ ਉੱਥੇ ਬੰਦੇ ਦੇ ਉੱਤੇ ਕਿਰਪਾਨ ਮਾਰੀ ਗਈ ਔਰ ਜਾਨ ਮਾਲ ਦੇ ਖਤਰੇ ਵਿੱਚ ਪੈ ਗਈ ਉਹਦਾ ਪਰਮਾਤਮਾ ਦਾ ਏਡਾ ਸ਼ੁਕਰ ਹੋਇਆ ਕਿ ਧੂਰੀ ਪਿੰਡ ਦਾ ਕਾਰਨ ਸ਼ੁਰੂ ਹੋ ਰਿਹਾ ਸੀ ਲੋਕ ਇਕੱਠੇ ਹੋ ਗਏ ਤੇ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਤੇ ਸਾਡਾ ਬੱਚਾ ਜਿਹੜਾ ਸੀ ਹਸਪੀਟਲ ਦੇ ਵਿੱਚ ਐਡਮਿਟ ਹੋਇਆ ਔਰ ਉਹਦੀ ਤਲਵਾਰ ਮਾਰ ਨਾਲ ਲਹੂ ਲਹਾਨ ਹੋ ਗਿਆ ਮੈਂ ਇਹ ਸਮਝਦਾ ਹਾਂ ਇਸ ਤੋਂ ਪਹਿਲਾਂ ਵੀ ਸਾਡੇ ਕੱਕੜਵਾਲ ਰੋਡ ਦੇ ਉੱਤੇ ਸਾਡੇ ਐਕਸ ਐਮ ਸੀ ਦਰਸ਼ੀ ਜੀ ਜਿਹੜੇ ਕਿ ਵਪਾਰ ਮੰਡਲ ਦੇ ਵਾਈਸ ਪ੍ਰੈਜ਼ੀਡੈਂਟ ਵੀ ਨੇ ਤੇ ਔਰ ਉਹਦੇ ਨਾਲ ਨਾਲ ਰਿਟੇਲ ਕਲਿਆਣ ਕਰੇਨਾ ਮਰਚੈਂਟਸ ਐਸੋਸੀਏਸ਼ਨ ਦੇ ਪ੍ਰਧਾਨ ਵੀ ਨੇ ਉਹ ਇੱਕ ਇੰਡਸਟਰੀ ਲਾ ਰਹੇ ਸੀ ਕਕਰਵਾਰ ਰੋਡ ਦੇ ਉੱਤੇ ਉੱਥੇ 30 ਕੁਆਂਟਲ ਸਰਿਆ ਆਇਆ ਤੇ ਰਾਤ ਨੂੰ ਉਹ 30 ਕੁਆਂਟਲ 30 ਕੁਆਂਟਲ ਗਾਇਬ ਹੋ ਗਿਆ ਅਸੀਂ ਜਦੋਂ ਪੁਲਿਸ ਪ੍ਰਸ਼ਾਸਨ ਨਾਲ ਸੰਪਰਕ ਕੀਤਾ ਹਾਂਜੀ ਕਰ ਰਹੇ ਹਾਂ ਹਾਂਜੀ ਉਹ ਕਰ ਰਹੇ ਹਾਂ ਉਹਨਾਂ ਦੀ ਢਿੱਲੀ ਕਾਰਗੁਜ਼ਾਰੀ ਦੇ ਕਾਰਨ ਅੱਜ 15 16 ਦਿਨ ਹੋ ਗਏ ਉਹ ਕੁਝ ਵੀ ਉਹ ਵਾਈ ਤਾਈ ਨਹੀਂ ਮਿਲੀ ਹੈ ਇਸ ਤੋਂ ਇਲਾਵਾ ਡਾਕਟਰ ਸ਼ਰਮਾ ਜਿੱਤੇ ਹਮਲਾ ਹੋਇਆ ਉਹਦੀ ਪੁਜੀਲੇ ਰਹੀ ਉਹ ਤੋਂ ਪਹਿਲਾਂ ਸਾਡੇ ਇਸ ਹੀਰਾ ਲਾਲ ਕਿਸ਼ਨ ਲਾਲ ਫਰਮ ਹੈ ਉਹਦੇ ਮਾਲਕ ਰਵੀ ਗੋਇਲ ਉਹਨਾਂ ਦੇ ਘਰੇ ਡਾਕਾ ਪਿਆ ਉਹਦਾ ਅੱਜ ਤੱਕ ਕੋਈ ਵਾਪਸੀ ਨਹੀਂ ਮਿਲੀ ਇਸੇ ਤਰ੍ਹਾਂ ਸਾਡੇ ਇੱਕ ਮਿੱਤਰ ਹੋਰ ਨੇ ਵੀਰ ਵਪਾਰੀ ਵੀਰ ਉਹਨਾਂ ਦਾ 2.5 ਲੱਖ ਰੁਪਏ ਖੋ ਕੇ ਲੈ ਗਏ ਉਹਨਾਂ ਦਾ ਕੋਈ ਵਾਪਸੀ ਨਹੀਂ ਮਿਲੀ ਕਹਿਣ ਤੋਂ ਮੇਰਾ ਪਾਪ ਕੀ ਹੈ ਕਿ ਪੰਜਾਬ ਦੇ ਵਿੱਚ ਹੀ ਨਹੀਂ ਤੂਰੀ ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਦੀ ਇੰਨੀ ਭੜੀ ਭੈੜੀ ਹਾਲਤ ਹੈ ਰਹਿ ਰੱਬ ਦਾ ਨਾਮ ਜਦੋਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਸੰਪਰਕ ਕਰਦੇ ਹਾਂ ਤਾਂ ਉਹ ਕਹਿੰਦੇ ਨੇ ਵੀ ਸਾਡੇ ਕੋਲੇ ਫੋਰਸ ਨਹੀਂ ਹੈ ਫੋਰਸ ਨਹੀਂ ਜਦੋਂ ਅਸੀਂ ਪਰਸੋਂ ਇੱਕ ਘਟਨਾ ਵੇਲੇ ਆਏ ਤਾਂ ਤੂਰੀ ਸਿਟੀ ਥਾਣੇ ਦੇ ਵਿੱਚ ਇਕੱਲਾ ਮੁਨਸ਼ੀ ਸੀ ਤਾਂ ਉਹ ਕਹਿੰਦਾ ਜੀ ਮੈਂ ਕੀ ਕਰ ਸਕਦਾ ਹਾਂ ਇਹਦੇ ਵਿੱਚ ਮੈਂ ਕੀ ਕਰ ਸਕਦਾ ਅਸੀਂ ਬੜੀ ਮੁਸ਼ਕਲ ਦੇ ਨਾਲ ਐਸਐਚਓ ਸਾਹਿਬ ਨਾਲ ਸੰਪਰਕ ਕੀਤਾ ਉਹ ਕਹਿੰਦੇ ਕੱਲ 5 ਵਜੇ ਆਜੋ ਕੱਲ ਜਦੋਂ ਉਸੇ ਪਹੁੰਚੇ ਤਾਂ ਥਾਣੇ ਵਿੱਚ ਇੱਕ ਵੀ ਮੁਲਾਜ਼ਮ ਨਹੀਂ ਸੀ ਇਹ ਹਾਲਾਤ ਨੇ ਇਸ ਹਾਲਾਤ ਦੇ ਮੱਦੇਨਜ਼ਰ ਮੈਂ ਸੀਐਮ ਸਾਹਿਬ ਸਰ ਭਗਵੰਤ ਸਿੰਘ ਜੀ ਮਾਨ ਜਿਹੜੇ ਮੁੱਖ ਮੰਤਰੀ ਨੇ ਸਾਡੇ ਹਲਕੇ ਦੇ ਐਮਐਲਏ ਨੇ ਸਾਡੇ ਨੁਮਾਇੰਦੇ ਨੇ ਉਹਨਾਂ ਨੂੰ ਗੁਜ਼ਾਰਿਸ਼ ਕਰ ਰਹੇ ਹਾਂ ਕਿ ਤੁਸੀਂ ਜਿਸ ਪੰਜਾਬ ਦੀ ਅਗਵਾਈ ਕਰਦੇ ਹੋ ਇਹ ਪੰਜਾਬ ਦਾ ਧਿਆਨ ਰੱਖਣਾ ਹੈ ਤੁਸੀਂ ਘੱਟੋ-ਘੱਟ ਆਪਣੇ ਹਲਕੇ ਦਾ ਅਹ ਧਿਆਨ ਕਰੋ ਆਪਣੇ ਹਲਕੇ ਦੇ ਲੋਕਾਂ ਦਾ ਉਹਨਾਂ ਵਿੱਚ ਵਿਚਕੇ ਦੇਖੋ ਉਹ ਕਿਸ ਤਰ੍ਹਾਂ ਜੀ ਮਰ ਰਹੇ ਨੇ ਉਹਨਾਂ ਦੇ ਹਾਲਾਤ ਦੇ ਉੱਤੇ ਜਾਣੂ ਲਓ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਸਾਡੇ ਹਲਕੇ ਦੇ ਐਮਐਲਏ ਜਿਹੜੇ ਕਿ ਚੀ ਮੰਿਸਟਰ ਨੇ ਪੰਜਾਬ ਦੇ ਨੁਮਾਇੰਦਗੀ ਕਰ ਰਹੇ ਨੇ ਉਹ ਤਿੰਨਾਂ ਸਾਲਾਂ ਦੇ ਵਿੱਚੋਂ ਕਦੇ ਵੀ ਉਹਨਾਂ ਨੇ ਧੂਰੀ ਦੇ ਸ਼ਹਿਰ ਦੇ ਅੰਦਰ ਆ ਕੇ ਐਂਟਰ ਕਰਕੇ ਲੋਕਾਂ ਨਾਲ ਰੂਬਰੂ ਨਹੀਂ ਹੋਏ ਹਨ ਮੈਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਅਫਸੋਸ ਹੈ ਮੈਂ ਉਮੀਦ ਕਰਦਾ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲਾਂ ਤੋਂ ਜਿਹੜਾ ਵਪਾਰੀ ਵਰਗ ਹੈ ਉਹਦੇ ਸਮੱਸਿਆ ਨੂੰ ਸਮਝਦੇ ਹੋਏ ਵਪਾਰੀਆਂ ਨਾਲ ਸਬੰਧਤ ਕੰਮ ਕਰਨਗੇ ਤੇ ਇਹਨਾਂ ਮਸਲਿਆਂ ਨੂੰ ਹੱਲ ਕਰਨਗੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਗੇ ਤਾਂ ਕਿ ਪੰਜਾਬ ਦੇ ਲੋਕ ਆਪਣੀ ਜਾਨ ਮਾਲ ਨੂੰ ਸੁਰੱਖਿਅਤ ਰਹਿ ਸਕਣ ਇਹਨਾਂ ਗੱਲਾਂ ਤੋਂ ਬਹੁਤ ਬਹੁਤ ਧੰਨਵਾਦ ਮੈਂ ਦਰਸ਼ਨ ਕੁਮਾਰ ਦਰਸੀ ਪ੍ਰਧਾਨ ਰਿਟੇਲ ਕਲੈਨ ਐਸੋਸੀਏਸ਼ਨ ਧੋਰੀ ਸਰਕਾਰ ਦਾ ਜਿੰਨਾ ਮੇਰੀ ਉਮਰ ਹੈ ਉਸ ਹਿਸਾਬ ਨਾਲ ਮੈਂ ਇਹ ਜੀ ਗੁੰਡਾ ਸਰਕਾਰ ਹਜੇ ਤੱਕ ਨਹੀਂ ਦੇਖੀ ਆਪਦੀ ਸੁਰਤੋ ਦੇ ਵਿੱਚ ਕਿਉਂਕਿ ਮੇਰੀ 55 ਸਾਲ ਦੀ ਉਮਰ ਹੋ ਚੁੱਕੀ ਹੈ ਲੇਕਿਨ ਜੋ ਗੁੰਡਾ ਰਾਜ ਹੁਣ ਹੈ ਅਸੀਂ ਬਦਲਾਅ ਦੇ ਤੌਰ ਤੇ ਇਹਨਾਂ ਲੋਕਾਂ ਨੂੰ ਵੋਟਾਂ ਪਾਈਆਂ ਲੇਕਿਨ ਸਾਨੂੰ ਕੀ ਪਤਾ ਸੀ ਵੀ ਇਹੋ ਜਿਹਾ ਬਦਲਾਅ ਵੀ ਸਾਡੇ ਵਪਾਰੀਆਂ ਦੇ ਉੱਤੇ ਹਮਲੇ ਹੋਣਗੇ ਸਾਨੂੰ ਕੋਈ ਸੇਫਟੀ ਨਹੀਂ ਹੈ ਸਾਡੂ ਕੋਈ ਪੁੱਛਦਾ ਨਹੀਂ ਹੈ ਅਸੀਂ ਥਾਣੇ ਦੇ ਵਿੱਚ ਆਉਣੇ ਆ ਤਾਂ ਥਾਣਿਆਂ ਦਾ ਇੱਕੋ ਜਵਾਬ ਹੈ ਸਾਡੇ ਲਈ ਕੋਈ ਮੁਲਾਜ਼ਮ ਨਹੀਂ ਹੈ ਤੇ ਜਦੋਂ ਇਹਨਾਂ ਦਾ ਕੋਈ ਸਾਡੇ ਬਾਣੀਆਂ ਦੇ ਭਾਈਚਾਰੇ ਦੇ ਉੱਪਰ ਕੋਈ ਇਹੋ ਜੀ ਗੱਲਬਾਤ ਹੋ ਜੇ ਤਾਂ ਉਹਨੂੰ ਜਦੀ ਅੰਦਰ ਠੋਕਣ ਦੀ ਕੋਸ਼ਿਸ਼ ਕਰਦੇ ਨੇ ਕਿਉਂਕਿ ਸਾਡੇ ਵਿੱਚ ਸਾਡੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਦਹਿਸ਼ਤ ਦਾ ਮਾਹੌਲ ਹੋ ਚੁੱਕਿਆ ਹੈ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀ ਹਵਸਤ ਕੀਤੀ ਜਾਵੇ ਮੈਂ ਇੱਕ ਛੋਟਾ ਜੀ ਇੰਡਸਟਰੀ ਲਾ ਰਿਹਾ ਉੱਥੇ 30 ਕੁਆਂਟਲ ਸਰੀਆ ਜੋ ਕਿ ਰਾਤੋ-ਰਾਤ ਗਾਇਬ ਹੋ ਚੁੱਕਿਆ ਹੈ ਹਲੇ ਤੱਕ ਵੀ ਉਹਦਾ ਕੋਈ ਇਹਨਾਂ ਨੇ ਬਾਈ ਤਾਈ ਨਹੀਂ ਦਿੱਤੀ ਸਾਨੂੰ ਵੀ ਜਦੋਂ ਵੀ ਠਾਣੇ ਬੁਲਾਉਂਦੇ ਨੇ ਜਦੋਂ ਅਸੀਂ ਜਾਂਦੇ ਆ ਉੱਥੇ ਸਾਨੂੰ ਕਹਿੰਦੇ ਨੇ ਅਸੀਂ ਕਾਰਵਾਈ ਕਰ ਰਹੇ ਆ ਤਿੰਨ ਚਾਰ ਗੇੜੇ ਸਾਡੇ ਬਰਨਾਲੇ ਦੇ ਲਵਾ ਚੁੱਕੇ ਨੇ ਲੇਕਿਨ ਸਾਡਾ ਤਾਂ ਉਦੋਂ ਵੱਧ ਦਾ ਹੀ ਖਰਚਾ ਹੋ ਰਿਹਾ ਅਸੀਂ ਰੋਜ਼ ਗੱਡੀ ਲੈ ਕੇ ਜਾਂਦੇ ਆ ਲੇਕਿਨ ਇਹਨਾਂ ਦੇ ਹੱਦ ਤੱਕ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਬੰਦੇ ਦੇ ਨਾਲ ਸਾਡੇ ਸੰਪਰਕ ਨਹੀਂ ਕਰਾਇਆ ਵੀ ਇਹ ਬੰਦੇ ਨੇ ਚੋਰੀ ਕੀਤੀ ਹੈ ਜਾਂ ਨਾ ਕੀਤੀ ਹੈ ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਆ ਵੀ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਸਾਨੂੰ ਹਵਸ ਦਿੱਤੀ ਆ ਅੱਜ ਮੈਂ ਬੜੇ ਅਫਸੋਸ ਨਾਲ ਮੈਨੂੰ ਇਹ ਕਹਿਣਾ ਪੈ ਰਿਹਾ ਕੀ ਸਾਡਾ ਵਪਾਰੀ ਵਰਗ ਆ ਜਿਹੜਾ ਉਹ ਆਪਣੇ ਕੰਮਕਾਰ ਛੱਡ ਕੇ ਆਪਣੀ ਸੁਰੱਖਿਆ ਦੇ ਲਈ ਪਿਛਲੇ 2 ਘੰਟਿਆਂ ਤੋਂ ਧੂਰੀ ਦੀਆਂ ਸੜਕਾਂ ਤੇ ਮੁਜ਼ਾਰਾ ਕਰ ਰਿਹਾ ਪਰ ਇਹ ਮੁੱਖ ਮੰਤਰੀ ਦਾ ਹਲਕਾ ਹੋਣ ਦੇ ਬਾਵਜੂਦ ਹੁਣ ਤੱਕ ਇੱਕ ਵੀ ਕੋਈ ਪ੍ਰਸ਼ਾਸਨ ਦਾ ਅਫਸਰ ਇਹਨਾਂ ਨਾਲ ਆ ਕੇ ਤਾਲਮੇਲ ਨਹੀਂ ਕਰ ਰਿਹਾ ਵੀ ਤੁਹਾਨੂੰ ਦੁੱਖ ਤਕਲੀਫ ਕੀ ਆ ਜਿਸ ਤੋਂ ਪਹਿਲਾਂ ਦੀ ਗੱਲ ਕਰੀਏ ਇੱਕ ਦੁਕਾਨ ਤੋਂ ਸਿੱਧੀ ਲੁੱਟਖੋ ਹੋਈ ਪਿਸਤੌਲ ਗੋਲੀ ਮਾਰ ਕੇ ਫਿਰ ਉਸ ਤੋਂ ਬਾਅਦ ਗੱਲ ਕਰੀਏ ਸ਼ਰਮਾ ਡਾਕਟਰ ਨੇ ਸਾਡੇ ਕਿਉਂਕਿ ਡਾਕਟਰ ਸਹਿਬਾਨ ਰੱਬ ਹੁੰਦੇ ਨੇ ਉਹਨਾਂ ਨੇ ਤਾਂ 24 ਘੰਟੇ ਆਪ ਦੇ ਦਰ ਖੋਲਣੇ ਹੁੰਦੇ ਨੇ ਤਾਂ ਜਦੋਂ ਉਹਨਾਂ ਨੂੰ ਲੁੱਟਿਆ ਤੇ ਕੁੱਟਿਆ ਗਿਆ ਉਸ ਤੋਂ ਬਾਅਦ ਇੱਥੇ ਸਾਡੇ ਦਰਸ਼ੀ ਜੀ ਨੇ ਉਹ ਆਪਦੀ ਫੈਕਟਰੀ ਸ਼ੁਰੂ ਕਰ ਰਹੇ ਨੇ 30 ਕੁਆਂਟਲ ਸਰੀਆ 30 ਕੁਆਂਟਲ ਸਰੀਆ ਅੱਜ ਤੋਂ 15 ਦਿਨ ਪਹਿਲਾਂ ਚੱਕਿਆ ਗਿਆ ਤੁਸੀਂ ਆਪਦੇ ਆਪ ਦੱਸੋ ਬੀਏ ਕੋਈ ਸੂਈ ਤਾਂ ਹੈ ਨਹੀਂ ਕੋਈ ਛੋਟੀ ਜੀ ਕੋਈ ਵਸਤੂ ਤਾਂ ਹੈ ਨਹੀਂ ਜਿਹਨੂੰ ਤੁਸੀਂ ਜੇਬ ਚ ਭਾਗੇ ਲੈ ਜਾਓਗੇ 30 ਕੁਆਂਟਲ ਸਰੀਆ ਉਹਨਾਂ ਦੀ ਫੈਕਟਰੀ ਚੋਂ ਚੱਕਿਆ ਗਿਆ ਅਜੇ ਤੱਕ ਉਹਦਾ ਕੋਈ ਥੋੜਾ ਪਤਾ ਨਹੀਂ ਕੱਲ ਤਾਂ ਹਾਦੀ ਹੋ ਗਈ ਸਾਡੇ ਜਿਹੜੇ ਕਰਾਨਾ ਐਸੋਸੀਏਸ਼ਨ ਦੇ ਪ੍ਰਧਾਨ ਨੇ ਉਹਨਾਂ ਦੇ ਭਤੀਜੇ ਨੂੰ ਉਹ ਦੁਕਾਨ ਵਧਾ ਕੇ ਆਪਣੇ ਘਰੇ ਜਾ ਰਿਹਾ ਸੀ ਤਾਂ ਤਕਰੀਬਨ ਧੂਰੀ ਪਿੰਡ ਦੇ ਮੋੜ ਤੇ ਸਵਾ 8 ਵਜੇ ਦਾ ਟਾਈਮ ਸੀ ਉਹਨੂੰ ਘੇਰਿਆ ਗਿਆ ਪਿਸਤੌਲ ਦਿਖਾਇਆ ਗਿਆ ਉਹਦੇ ਸਿਰ 'ਚ ਕਰਪਾਨ ਮਾਰੀ ਗਈ ਉਹ ਤਾਂ ਮੁੰਡਾ ਹੀ ਤਕੜਾ ਸੀਗਾ ਉਹ ਆਪਦੇ ਆਪ ਨੂੰ ਦਲੇਰੀ ਨਾਲ ਬਚਾ ਗਿਆ ਤੇ ਉੱਥੇ ਇੱਕ ਰਾਹੀਰ ਜਿਹੜੇ ਸੈਰ ਕਰ ਰਹੇ ਸੀ ਉਹਨਾਂ ਨੇ ਭੱਜ ਕੇ ਜਿਹੜਾ ਉਹਦੀ ਮਦਦ કરી ਤਾਂ ਨੇਰੇ 'ਚ ਜਿਹੜੇ ਕਿਉਂਕਿ ਉਧਰ ਮੰਡੀ ਆ ਉਹ ਜਿਹੜੇ ਲੁਟੇਰੇ ਨੇ ਇੱਥੋਂ ਭੱਜ ਗਏ ਆਲੇ-ਦਾਲੇ ਕੋਈ ਵੀ ਪਿੰਡਾਂ ਨੂੰ ਜਾਂਦੀ ਸੜਕ ਤੇ ਰਾਤ ਨੂੰ 7 ਵਜੇ ਤੋਂ ਬਾਅਦ ਕੋਈ ਸੁਰੱਖਿਅਤ ਮਹਿਸੂਸ ਨਹੀਂ ਕਰ ਰਹਾ ਮੈਂ ਬੜਾ ਹੈਰਾਨ ਆ ਕਿ 3 ਸਾਲ ਹੋ ਗਏ ਸਾਡੇ ਮੁੱਖ ਮੰਤਰੀ ਸਾਹਿਬ ਆਹ ਕਈ ਵਾਰ ਧਰਨਾ ਪ੍ਰਦਰਸ਼ਨ ਹੋ ਚੁੱਕੇ ਨੇ ਪਰ ਅੱਜ ਤੱਕ ਇੱਕ ਦਿਨ ਵੀ ਇਹਨਾਂ ਦੀ ਸਾਰ ਨਹੀਂ ਲੈਣਾ ਏ ਸੋ ਅੱਜ ਜਿਹੜੇ ਲੋਕ ਨੇ ਬੜੇ ਮਯੂਸ ਨੇ ਸਾਡਾ ਵਪਾਰੀ ਵਰਗ ਬੜਾ ਮਯੂਸ ਆ ਮੈਂ ਸਰਕਾਰਾਂ ਤੋਂ ਇਹ ਵੀ ਮੰਗ ਕਰਨੀ ਚਾਹਣਾ ਚਾਹੇ ਕੋਈ ਵੀ ਸਰਕਾਰ ਹੋਵੇ ਇਹ ਟੈਕਸ ਸਭ ਤੋਂ ਵੱਧ ਦਿੰਦੇ ਨੇ ਜੀਐਸਟੀ ਦਿੰਦੇ ਨੇ ਹਰ ਇੱਕ ਪੱਖ ਤੋਂ ਜਿਹੜੀ ਇਕਨੋਮੀ ਨੂੰ ਸਟਰੋਂਗ ਕਰਦੇ ਨੇ ਪਰ ਅੱਜ ਤੱਕ ਸਾਡੇ ਵਪਾਰੀ ਵਰਗ ਦੇ ਲਈ ਕਿਸੇ ਨੇ ਹਾ ਦਾ ਨਾਰਾ ਵਧੀਆ ਤਰੀਕੇ ਨਾਲ ਨਹੀਂ ਮਾਰਿਆ ਉਲਟਾ ਉਹਨਾਂ ਤੋਂ ਲੁੱਟਣਾ ਖੋਣਾ ਜਿਹੜਾ ਦੁਕਾਨਾਂ ਤੇ ਪਹੁੰਚ ਪਹੁੰਚ ਗਏ ਐਦੋਂ ਮੰਦ ਭਾਗੀ ਗੱਲ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਮੈਨੂੰ ਲੱਗਦਾ ਵੱਤ ਤੋਂ ਵੱਤਰ ਹੋਦੀ ਜਾ ਰਹੀ ਆ ਕੱਲ ਜਿਹੜੀ ਡੇਲੋ ਇਨਸੀਡੈਂਟ ਹੋਇਆ ਘਰੇ ਘਰ ਤੋਂ ਬਾਹਰ ਕੋਈ ਰੋਟੀ ਖਾਣ ਵੀ ਨਹੀਂ ਜਾ ਸਕਦਾ ਅੱਗੇ ਤਾਂ ਕੰਨ ਖਿੱਚ ਲੈਂਦੇ ਸੀ ਹੁਣ ਤਾਂ ਕੜਾ ਲਾਉਣ ਲਈ ਹੱਥ ਵੱਢ ਦਿੰਦੇ ਨੇ ਸੋ ਇਹ ਜਿਹੜੀ ਮਾਹੌਲ ਆ ਇਹ ਬਹੁਤ ਮਾੜਾ ਹੋ ਗਿਆ ਇਹ ਲਗਾਤਾਰ 2 ਘੰਟਿਆਂ ਤੋਂ ਉੱਥੋਂ ਐਜੀਟੇਸ਼ਨ ਸ਼ੁਰੂ ਕਰਿਆ ਸੀਗਾ ਸਾਰੇ ਬਾਜ਼ਾਰ ਵਿੱਚ ਦੀ ਐਜੀਟੇਸ਼ਨ ਕੱਢਿਆ ਗਿਆ ਹੁਣੇ ਥਾਣੇ ਦਾ ਦੇ ਬਾਹਰ ਬੈਠੇ ਆ ਪਰ ਮੈਂ ਹੈਰਾਨ ਆ ਗੇਟ ਬੰਦ ਆ ਜੀ ਕੋਈ ਵੱਡਾ ਆਫੀਸਰ ਇੱਥੇ ਕੋਈ ਆ ਨਹੀਂ ਰਿਹਾ ਪੁੱਛ ਨਹੀਂ ਰਿਹਾ ਜਿਹੜਾ ਇਨਸੀਡੈਂਟ ਹੋਇਆ ਸੀ ਉਹਦੇ ਸਬੰਧੀ ਅਸੀਂ ਪਰਚਾ ਦਾ ਦਰਜ ਕੀਤਾ ਹੋਇਆ ਪਰਸਾ ਦਰਜ ਕਰਕੇ ਅਸੀਂ ਉਹਨੂੰ ਟ੍ਰੇਸ ਕਰ ਰਹੇ ਆ ਤੇ ਇਹ ਪ੍ਰੋਟੈਸਟ ਇਹਨਾਂ ਦਾ ਰੋਜ਼ ਸੀ ਵੀ ਸ਼ਾਇਦ ਵੀ ਕਾਰਵਾਈ ਨਹੀਂ ਹੋ ਰਹੀ ਅਸੀਂ ਉਹਨੂੰ ਬਗੈਦਾ ਹਰ ਤਰ੍ਹਾਂ ਨਾਲ ਟੈਕਨੀਕਲੀ ਤੇ ਹਿਊਮਨ ਰਿਸੋਰਸਸ ਦੇ ਰਸਤੇ ਅਸੀਂ ਕਾਰਵਾਈ ਜਿਹੜੀ ਹੈਗੀ ਆ ਕਰ ਰਹੇ ਆ ਕਿਉਂਕਿ ਸਾਡੇ ਐਸਐਸਪੀ ਸਾਹਿਬ ਵੀ ਇਸ ਚੀਜ਼ ਨੂੰ ਸੁਪਰਵਾਈਜ਼ ਕਰ ਰਹੇ ਨੇ ਤੇ ਸੀਨੀਅਰ ਅਫਸਰ ਦਾ ਨੋਟਿਸ ਲੈਂਦਾ ਸੀਗਾ ਤਾਂ ਅਸੀਂ ਇਹਨੂੰ ਜਲਦ ਹੀ ਟ੍ਰੇਸ ਕਰਕੇ ਬੰਦੇ ਫੜ ਕੇ ਤੇ ਇਹਨਾਂ ਬਾਰੇ ਕੋਸ਼ਿਸ਼ ਕਰ ਰਹੇ ਹਾਂ ਜਲਦੀ ਫੜ ਕੇ ਇਹਨਾਂ ਨੂੰ ਰਿਜ਼ਲਟ ਦਈਏ